ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਮਿੱਤਰੋ ਨੌ ਚੀਜ਼ਾਂ ਲੈ ਜਾਓ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣਾ ਕੋਈ ਵੀਰ ਭਾਈ ਕੱਪੜੇ ਲੈਣ ਦੀ ਸੋਚ ਰਿਹਾ ਤਾਂ ਬਾਈ ਇੱਕ ਵਾਰੀ ਆਹ ਵੀਡੀਓ ਦੇਖ ਲਿਓ। ਮੈਂ ਕਹਿੰਦਾ ਰੇਟ ਸੁਣ ਕੇ ਤੁਸੀਂ ਐਂ ਕਹੋਗੇ ਕਿ ਬਾਈ ਇੰਨਾ ਸਸਤਾ। ਤੇ ਹੁਣ ਸਭ ਤੋਂ ਪਹਿਲਾਂ ਇੰਟਰੋਡਿਊਸ ਕਰ ਦਿੰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ, ਤੁਸੀਂ ਸੁਣਾਓ?
ਤੇ ਇੱਕ ਤਾਂ ਆਪਣੀ ਸ਼ਾਪ ਦਾ ਨਾਮ ਕੀ ਤੇ ਐਡਰੈਸ ਕੀ ਪੈਂਦਾ?
Khurana garments, link road, Dirba Mandi.
Khurana garment ਬਾਈ ਦੜਬੇ ਦੇ ਵਿੱਚ ਲਿੰਕ ਰੋਡ ਤੇ ਆ ਜਾਓ, ਬਾਹਰੋਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਦਿਖਾ ਦੂੰਗਾ। ਹੁਣ ਇੱਥੇ ਹੀ ਕਿਉਂ ਆਉਣਾ ਸਭ ਤੋਂ ਵੱਡਾ ਸਵਾਲ ਹੈ ਵੀਰੇ। ਐ ਨੂੰ ਘੁੰਮ ਕੇ ਇੱਧਰ ਆ ਜਾਓ। ਹੁਣ ਆਪਾਂ ਦੇਣ ਲੱਗਿਆ ਬਾਈ ਸਰਪ੍ਰਾਈਜ਼ ਸਭ ਤੋਂ ਵੱਡਾ, ਤੇ ਮੈਂ ਤੁਹਾਨੂੰ ਇੱਕ ਆਫਰ ਲੱਗਿਆ ਦੇਣਾ। ਰੇਟ ਬਾਈ ਤੁਸੀਂ ਦੱਸਣਾ ਹੈਗਾ। ਤੇ ਆ ਜਾਓ ਲਵੇ ਆ ਜਾਓ। ਇੱਕ ਟੀ-ਸ਼ਰਟ, ਠੀਕ ਹੈ ਜੀ, ਇੱਕ ਸ਼ਰਟ, ਇੱਕ ਫਾਰਮਲ ਪੈਂਟ, ਇੱਕ ਹੋਰ ਸ਼ਰਟ, ਇੱਕ ਜੀਨ ਦੀ ਪੈਂਟ, ਤੇ ਨਾਲ ਇੱਕ ਤਿੰਨ ਜਰਾਬਾਂ ਦੀਆਂ ਜੋੜੀਆਂ, ਇੱਕ ਬੈਲਟ।
ਹਾਂਜੀ ਬਾਈ ਜੀ।
ਹੁਣ ਇਹ ਗਿਣਤੀ ਦੇ ਵਿੱਚ ਨੌ ਚੀਜ਼ਾਂ ਹੋ ਗਈਆਂ। ਤੁਸੀਂ ਕਮੈਂਟ ਕਰਕੇ ਇਹਦਾ ਰੇਟ ਦੱਸੋ ਵੀ ਕੀ ਹੋਣਾ ਚਾਹੀਦਾ। ਹੁਣ ਤੁਸੀਂ ਕਹੋਗੇ ਕਿ ਬਾਈ ਯਾਰ ਅਸੀਂ ਕਮੈਂਟ ਕਰਾਂਗੇ ਸਾਨੂੰ ਮਿਲੂ ਨਾ ਮਿਲੂ। ਬਾਈ ਉਰੇ ਹੀ ਮਾੜਾ ਜਿਹਾ ਇੱਕ ਵਾਰੀ ਲੈ ਆਪਾਂ ਆਪਣੇ ਭਰਾ ਕੋਲੋਂ ਰੇਟ ਲਵਾਉਂਦੇ ਆਗੇ। ਬਾਈ ਇੱਧਰਲੇ ਪਾਸੇ ਆ ਜਾ। ਆਹ ਹੈਗੇ ਨੇ ਚੀਜ਼ਾਂ ਬਾਈ ਨੌ, ਤੈਨੂੰ ਦੁਬਾਰਾ ਵੀ ਦਿਖਾ ਦਿੰਦਾ ਇੱਕ ਵਾਰੀ ਮੈਂ। ਇੱਕ ਜੀਨ ਦੀ ਪੈਂਟ, ਇੱਕ ਸ਼ਰਟ ਆ ਗਈ, ਠੀਕ ਹੈ, ਇੱਕ ਹੋਰ ਸ਼ਰਟ, ਇਹਦੇ ਨਾਲ ਇੱਕ ਫਾਰਮਲ ਪੈਂਟ, ਇੱਕ ਟੀ-ਸ਼ਰਟ ਨਾਲ, ਟੀ-ਸ਼ਰਟ ਦੇ ਵਿੱਚ ਆਪਸ਼ਨ ਹੈ ਚਿੱਟੀ ਲੈਣੀ ਹੈ ਜਾਂ ਕਾਲੀ ਲੈਣੀ ਹੈ ਹਨਾ, ਤੇ ਨਾਲ ਤਿੰਨ ਜਰਾਬਾਂ ਦੀਆਂ ਜੋੜੀਆਂ, ਇੱਕ ਬੈਲਟ। ਤੇਰੇ ਹਿਸਾਬ ਦੇ ਨਾਲ ਆਹ ਨੌ ਚੀਜ਼ਾਂ ਦਾ ਰੇਟ ਕੀ ਹੋਣਾ ਚਾਹੀਦਾ? ਲੈ
ਦੋ ਕੁ ਹਜ਼ਾਰ ਦੇ ਲਵੇ ਹੋਊਗਾ।
ਬਾਈ ਕਹਿੰਦਾ ਦੋ ਹਜ਼ਾਰ, ਹੋਰ ਘਟਾ ਦੇ ਚੱਲ।
ਸਤਾਰਾਂ ਅਠਾਰਾਂ ਸੌ।
ਸਤਾਰਾਂ ਅਠਾਰਾਂ ਸੌ, ਹੋਰ ਘਟਾ ਦੇ ਯਾਰ।
ਚੌਦਾਂ ਸੌ।
ਚੌਦਾਂ ਸੌ, ਹੋਰ ਘਟਾ ਦੇ ਯਾਰ।
ਇਹ ਤੋਂ ਵੱਧ ਤਾਂ ਕੀ ਘਟੂਗਾ।
ਕਿਉਂਕਿ ਬਾਈ ਹੁਣ ਨੌ ਚੀਜ਼ਾਂ ਤੁਸੀਂ ਆਪ ਸਾਰੇ ਸਿਆਣੋ ਬਾਈ, ਰੇਟ ਸੁਣ ਕੇ ਹੁਣ ਐ ਚੀਕ ਨਾ ਮਾਰੀ, ਠੀਕ ਹੈ। ਸਿਰਫ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਮਿੱਤਰੋ ਨੌ ਚੀਜ਼ਾਂ ਲੈ ਜਾਓ। ਲੈ ਬਾਈ ਹੁਣ ਨਾਲ ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਿਹਾ, ਵਿਜ਼ਿਟ ਕਰ ਲਓ। ਇੱਕ ਆਫਰ ਹੋਰ ਦੇ ਦੀ ਜੀ, ਵਿਆਹ ਵਾਲਿਆਂ ਦੇ ਪੌਦੇ ਕੱਪੜੇ।
ਹਾਂਜੀ ਹਾਂਜੀ ਹਾਂਜੀ, ਪਵਾ ਬਾਈ, ਪਵਾ।
ਲੈ ਬਾਈ ਜਿਨ੍ਹਾਂ ਦੇ ਘਰੇ ਕੋਈ ਪ੍ਰੋਗਰਾਮ ਵਗੈਰਾ ਰੱਖਿਆ, ਵਿਆਹ ਸ਼ਾਦੀ ਤੇ ਤੁਸੀਂ ਜਾਣਾ, ਅਗਲਾ ਕਹਿੰਦਾ ਯਾਰ ਮੈਨੇ ਟੌਰ ਜੀ ਕੱਢਣੀ ਹੈ, ਆਹ ਦੇ ਦਾ ਕੰਬੋ ਆਫਰ ਦੇ ਵਿੱਚ ਕਰਾ ਦਾਂ ਸਰਪ੍ਰਾਈਜ਼। ਤੂੰ ਵੀ ਦੇਖ ਲੈ ਬਾਈ ਲਵੇ ਆ ਕੇ। ਇੱਕ ਤਾਂ ਬਾਈ ਜੈਕਟ, ਨਾਲ ਇੱਕ ਸ਼ਰਟ, ਨਾਲ ਇੱਕ ਟੀ-ਸ਼ਰਟ, formal ਪੈਂਟ, ਠੀਕ ਹੈ, ਤੇ ਇੱਕ ਬੈਲਟ, ਤੇ ਇਹਦੇ ਨਾਲ ਵੀ ਤਿੰਨ ਆਪਣੀਆਂ ਜਰਾਬਾਂ ਦੀਆਂ ਜੋੜੀਆਂ। ਹੁਣ ਇਹਦਾ ਪੂਰੇ ਦਾ ਪੂਰਾ ਤੁਸੀਂ ਮਾਰਕੀਟ 'ਚ ਜਿੱਥੇ ਚਿੱਤ ਕਰਦਾ ਉੱਥੇ ਰੇ ਟਰਾਈ ਕਰ ਲਿਓ। ਕਿਸੇ ਨੇ ਦੋ ਹਜ਼ਾਰ, ਕਿਸੇ ਨੇ ਪੰਦਰਾਂ ਸੌ, ਕਿਸੇ ਨੇ ਚੌਦਾਂ ਸੌ, ਕਿਸੇ ਨੇ ਤੇਰਾਂ ਸੌ, ਯਾਰ ਹੱਦ ਬਾਰਾਂ ਸੌ ਰੁਪਏ ਦਾ ਦੇ ਦੂਗਾ। ਇੱਥੇ ਆ ਸਾਰਾ ਸਮਾਨ ਨੌ ਸੌ ਨੜਿਨਵੇਂ ਰੁਪਏ ਦਾ ਲੈ ਜਾਓ। ਇੱਕ ਆਫਰ ਹੋਰ ਚੱਲੀ ਹੋਈ ਹੈ, ਆਪਣੇ ਕਿਸੇ ਭਰਾ ਨੇ ਕੰਬੋ ਲੈਣੇ ਨਾ ਉਹਦਾ ਠੀਕ ਠੀਕ ਹੈ। ਕਈ ਭਰਾ ਕਹਿੰਦੇ ਨੇ ਕਹਿੰਦਾ ਪ੍ਰੀਮੀਅਮ ਕੱਪੜਾ ਲੈਣਾ, ਆਹ ਸਾਰੀ ਆਪਣੀ ਸ਼ਾਪ ਦਾ ਵਾਕ ਰਾਊਂਡ ਕਰਾ ਦੇ। ਅੱਛਾ ਜੀ, ਪ੍ਰੀਮੀਅਮ ਕੱਪੜਾ ਆਪਣੇ ਕੋਲ ਵਾਧੂ ਪਏ ਨੇ, ਲੋਰਾਂ, ਟੀ-ਸ਼ਰਟਾਂ, ਸ਼ਰਟਾਂ, ਪੈਂਟਾਂ, ਜੀਨਾਂ, ਜੋ ਵੀ ਕੁਝ ਤੁਸੀਂ ਲੈਣਾ ਐਵਰੀਥਿੰਗ ਮਿਲ ਜੂਗਾ।
ਹਾਂਜੀ ਹਾਂਜੀ ਬਾਈ, ਪ੍ਰੀਮੀਅਮ ਵਾਧੂ ਹੀ ਵਾਧੂ। ਹਾਂਜੀ
ਚਲੋ ਇੱਕ ਆਫਰ ਹੋਰ ਦੇ ਦੀ ਯਾਰ ਦਿਵਾਲੀ ਦੇ, ਜਿਹੜੇ ਭਰਾ ਕਹਿੰਦੇ ਨੇ ਅਸੀਂ ਗੁੱਸਾ ਨਾ ਕਰ ਜਾਈਏ। ਤੁਸੀਂ ਬਾਈ ਚਾਂਸ ਕੰਬੋ ਵੀ ਲੈ ਰਹੇ ਹੋ, ਪ੍ਰੀਮੀਅਮ ਕੱਪੜੇ ਵੀ ਲੈ ਰਹੇ ਹੋ, ਤੁਹਾਡਾ ਬਾਈ ਚਾਂਸ ਭੁੱਲ ਭੁਲੇਖੇ ਨਾਲ ਬਿੱਲ ਬਣ ਗਿਆ ਇਕੱਤੀ ਸੌ ਰੁਪਇਆ ਨਾ ਜੀ।
ਹਾਂਜੀ ਹਾਂਜੀ।
ਉਹਦੇ ਨਾਲ ਸਭ ਤੋਂ ਪਹਿਲਾਂ ਗਿਫਟ ਆਪਣਾ ਏਅਰਪੋਰਟ।
ਏਅਰਪੋਰਟ ਜੀ।
ਇਕੱਤੀ ਸੌ ਦੀ ਸ਼ਾਪਿੰਗ ਤੇ ਏਅਰਪੋਰਟ ਬਿਲਕੁਲ ਫ੍ਰੀ। ਜੇ ਤੁਹਾਡਾ ਬਿੱਲ ਬਣ ਜਾਂਦਾ ਇਕਵੰਜਾ ਸੌ ਰੁਪਏ ਦਾ, ਤਾਂ ਆਪਾਂ ਤੁਹਾਨੂੰ ਦਵਾਂਗੇ ਸਮਾਰਟ ਵਾਚ ਬਿਲਕੁਲ ਫ੍ਰੀ। ਲੈ ਹੁਣ ਇਧਰਲੇ ਪਾਸੇ ਦਿਖਾ ਦੇ ਸਾਰੇ ਕਾਊਂਟਰਾਂ ਦੇ ਵਿੱਚ ਬਈ ਆ ਮਟੀਰੀਅਲ A to Z। ਤੇ ਹਾਂ, ਜਿਹੜੇ ਭਰਾ ਕਹਿ ਦੇਣਗੇ ਬਈ ਕਲਰ ਤੇ ਡਿਜ਼ਾਈਨ ਆ, ਫਾਰਮਲ ਦੇ ਵੀ ਦਿਖਾ ਦੇ ਤੇ ਆ ਜੀਨ ਵਾਲੇ ਵੀ ਦਿਖਾ ਦੇ ਬਈ। ਪਲੇਨ ਵੀ ਮਿਲ ਜਾਣਗੀਆਂ, ਚੈੱਕ ਵੀ ਮਿਲ ਜਾਣਗੀਆਂ, ਆ ਤੁਹਾਡੇ ਸਾਹਮਣੇ ਹੀ ਹੈ। ਹੁਣ ਬਈ ਜਿਨ੍ਹਾਂ ਦੇ ਅੱਗੇ ਵਿਆਹ ਰੱਖੇ ਹੋਏ ਨੇ, ਕਹਿੰਦੇ ਨੇ ਯਾਰ ਕਿਤੇ ਤਾਂ ਪਹਿਲਾਂ ਇੱਕ ਲਾੜਾ ਪਾਉਂਦਾ ਸੀ coat pant ਜੀ ਹੈ, ਆਪਾਂ ਕਹਿੰਦੇ ਕਿ ਸਾਰਿਆਂ ਦੇ ਨਾ ਪਵਾ ਦਈਏ।
ਹਾਂਜੀ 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 ਹਾਂਜੀ
ਹਮ ਕਦੀ ਜਿੰਨਾ ਦੇ ਤੁਸੀਂ ਵਿਆਹਣ ਜਾਓਗੇ, ਉਹ ਵੀ ਕਹਿਣਗੇ ਤਾਂ ਅਮੀਰ ਬਹੁਤ ਨਾ ਯਾਰ, ਸਾਰੀ coat pant ਪਾ ਕੇ ਆ ਗਏ। ਰੇਟ ਸੁਣ ਕੇ ਤੁਸੀਂ ਐਂ ਕਹੋਗੇ ਕਿ ਬਾਈ ਯਾਰ ਹੁਣੀ ਚੱਲੋ। ਲੈ ਬਈ ਆ ਜਾ, ਟੂ ਪੀਸ ਤੇ ਥ੍ਰੀ ਪੀਸ ਹਨਾ ਜੀ, ਦੋਨੋਂ ਮਿਲ ਜਾਣਗੇ।
ਹਾਂਜੀ ਹਾਂਜੀ ਬਾਈ।
ਕਲਰ ਤੇ ਡਿਜ਼ਾਈਨ ਪੰਦਰਾਂ ਤੋਂ ਵੀਹ ਕਲਰ ਪਏ ਨੇ, ਪਰਵਾਹ ਨਾ ਮੰਨਿਓ। ਆਹ ਚੈੱਕ ਕਰੋ ਤੁਹਾਡੇ ਸਾਹਮਣੇ। ਜੇ ਤਾਂ ਕਿਸੇ ਨੇ ਟੂ ਪੀਸ ਲੈਣਾ ਜੀ,
ਬਾਰਾਂ ਸੌ ਪੰਜਾਹ ਰੁਪਏ ਦਾ, ਬੂਟ ਕੱਟ ਸਟੇਟ, ਡਬਲ ਪ੍ਰੈਸ।
ਠੀਕ ਹੈ ਜੀ,
ਅੱਜ ਕੱਲ੍ਹ ਜਿੰਨੇ ਵੀ ਡਿਜ਼ਾਈਨ ਚੱਲ ਰਹੇ ਨੇ ਸਭ ਮਿਲਣਗੇ ਜੀ।
ਹਾਂਜੀ, ਤੇ ਥ੍ਰੀ ਪੀਸ ਜੀ?
ਚੌਦਾਂ ਸੌ ਪੰਜਾਹ ਰੁਪਏ ਦਾ।
ਲਓ ਵੀ ਬਾਰਾਂ ਸੌ ਪੰਜਾਹ ਦਾ ਟੂ ਪੀਸ coat pant ਲੈ ਜਾਓ, ਚੌਦਾਂ ਸੌ ਪੰਜਾਹ ਦਾ ਆਪਣਾ ਥ੍ਰੀ ਪੀਸ ਲੈ ਜਾਓ ਬਾਈ। ਜੇ ਗੱਲ ਕਰੋਗੇ ਕਲਰ ਤੇ ਡਿਜ਼ਾਈਨ, ਲਾ ਜਿੰਨੇ ਵੀ ਕਾਊਂਟਰ ਤੇ ਕਲਰ ਤੇ ਡਿਜ਼ਾਈਨ ਪਏ ਨੇ, ਆਰਾਮ ਦੇ ਨਾਲ ਸਾਰੇ ਭਰਾ ਬਣਾ ਦਿਖਾ ਦੇ ਥੋੜਾ ਜਿਹਾ ਹੋਰ, ਚਾਹੇ ਵਾਈਡ ਐਂਗਲ 'ਚ ਕਰ ਲੈ, ਇੱਕ ਵਾਰੀ ਚੈੱਕ ਕਰਵਾ ਦੇ ਚੰਗੀ ਤਰ੍ਹਾਂ। ਲੈ ਬਾਈ ਮਾਰੋ ਬਾਈ ਝਾਤੀ, ਜਿੰਨੇ ਵੀ ਤੁਸੀਂ ਆਹ ਦੇਖ ਰਹੇ ਹੋਗੇ ਪੰਦਰਾਂ ਤੋਂ ਵੀਹ ਕਲਰ ਇਹਦੇ ਵਿੱਚ ਅਵੇਲੇਬਲ ਹੈ ਬਾਈ। ਲੈ ਬਾਈ ਕਰੋ ਚੈੱਕ। ਹੁਣ ਜਿਹੜੇ ਕਹਿੰਦੇ ਨੇ ਕਿ ਯਾਰ ਬਲੇਜ਼ਰ ਬਲੂਜ਼ਰ ਜੇ ਦਬਾ ਦੋ ਤਾਂ ਵਧੀਆ ਗੱਲ ਹੈ, ਆਹ ਬਲੇਜ਼ਰ ਦੀ ਲਾਈਨ ਪਈ ਹੈ ਇੱਥੋਂ ਲੈ ਕੇ ਉਹ ਲਾਸਟ ਤੱਕ ਨਿਗਾਹ ਮਰਾ ਦੇ। ਕਿੰਨੇ ਦੇ ਦਾਂਗੇ ਜੀ ਬਲੇਜ਼ਰ ਆਪਾਂ?
ਨੌ ਸੌ ਨੜਿਨਵੇਂ ਰੁਪਏ ਦਾ ਜੀ।
ਲਓ ਜੀ ਨੌ ਸੌ ਨੜਿਨਵੇਂ ਰੁਪਏ ਦਾ ਬਾਈ ਮਿੱਤਰੋ ਮਿਲ ਜੂਗਾ ਉਰੋਂ ਤੁਹਾਨੂੰ ਬਲੇਜ਼ਰ। ਲਓ ਬਈ ਇਹ ਲੱਗੀ ਹੋਈ ਸੀ ਆਪਣੀ ਕੱਪੜਿਆਂ ਦੀ ਆਫਰ। ਕੱਪੜੇ ਦੀ ਗੱਲ ਕਰੋਗੇ ਹਰ ਤਰ੍ਹਾਂ ਦਾ ਮਿਲ ਜੂ, ਕੰਬੋ ਲੈਣੇ ਨੇ, ਪ੍ਰੀਮੀਅਮ ਲੈਣੇ ਨੇ, ਮਤਲਬ ਸਰਦੀਆਂ ਦਾ ਤਾਂ ਆਲ ਸਟਾਕ ਆਪਣੇ ਕੋਲ ਆ ਗਿਆ ਜੀ, ਹਨਾ ਜੀ।
ਹਾਂਜੀ ਹਾਂਜੀ।
ਲਓ ਜੀ ਕਰ ਲਓ ਜੀ ਵਿਜ਼ਿਟ, ਬਾਕੀ ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਕਿਸੇ ਵੀਰ ਭਾਈ ਨੂੰ ਦੂਰ ਪੈਂਦਾ ਹੈਗਾ ਹਨਾ, ਕਹਿੰਦਾ ਮੰਗਵਾਉਣਾ ਯਾਰ, ਤਾਂ ਸੇਮ ਨੰਬਰ ਤੇ ਕੰਟੈਕਟ ਕਰਕੇ ਮੰਗਵਾ ਲਓ। ਜੇ ਬਾਈ ਹੋਰ ਫੋਨ ਨਹੀਂ ਚੱਕ ਰਹੇ, ਮਾੜਾ ਜਿਹਾ WhatsApp message ਕਰ ਦਿਓ, ਕਈ ਵਾਰ ਫੋਨ ਫੋਨ ਵੱਧ ਆ ਰਹੇ ਹੁੰਦੇ ਨੇ, ਤੁਸੀਂ ਕਹੋਗੇ ਬਾਈ ਚੱਕ ਨਹੀਂ ਰਿਹਾ, ਤਾਂ ਕਰਕੇ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।